ਤੁਸੀਂ ਦੇਖ ਰਹੇ ਹੋ On Air, ਮੈਂ ਤੁਹਾਡਾ ਆਪਣਾ ਸਰਬਜੀਤ ਸਿੰਘ ਟੋਲਾ। ਅੱਜ ਅਸੀਂ ਪਹੁੰਚਿਆ ਮਲੇਰਕੋਟਲਾ ਦੇ ਸਰਕਾਰੀ ਕਾਲਜ ਦੇ ਗੇਟ ਦੇ ਉੱਤੇ, ਜਿੱਥੇ ਕਿ ਇੱਕ ਸਿੱਖ ਸਰਦਾਰ ਨੌਜਵਾਨ ਜਿਹੜਾ ਕਿ ਆਪਣੀ ਕਿਰਤ ਕਰਕੇ ਬਾਕੀ ਦੇ ਨੌਜਵਾਨਾਂ ਨੂੰ ਜਿਹੜਾ ਮਿਸਾਲ ਪੈਦਾ ਕਰ ਰਿਹਾ, ਕਿਉਂਕਿ ਸਾਡੇ ਜਿਹੜੇ ਨੌਜਵਾਨ ਹੈਗੇ ਨੇ ਪਿੰਡਾਂ ਦੇ, ਖਾਸ ਕਰਕੇ ਜਿਹੜੇ ਸਿੱਖ ਸਰਦਾਰ ਹੈਗੇ ਨੇ, ਉਹ ਰੇਹੜੀਆਂ ਲਾ ਕੇ ਕੰਮ ਕਰਨ ਤੋਂ ਸੰਕੋਚ ਕਰਦੇ ਨੇ, ਸ਼ਰਮ ਮੰਨਦੇ ਨੇ, ਪਰ ਇਹ ਉਹਨਾਂ ਵਾਸਤੇ ਇੱਕ ਮਿਸਾਲ ਕਾਇਮ ਕੀਤੀ ਆ, ਜਿਹੜਾ ਬੰਦਾ ਪੜ੍ਹਿਆ ਲਿਖਿਆ ਨੌਜਵਾਨ ਆਪਣੇ ਹੱਥੀਂ ਕਿਰਤ ਕਰਕੇ ਜੂਸ ਦੀ ਰੇਹੜੀ ਲਾ ਕੇ ਆਪਣਾ ਪਰਿਵਾਰ ਚਲਾ ਰਿਹਾ, ਕਿਉਂਕਿ ਉਹਦਾ ਵੀ ਦਿਲ ਕਰਦਾ ਸੀ ਵੀ ਉਹ ਫੋਰਨ ਦੇ ਵਿੱਚ ਜਾ ਕੇ ਵਧੀਆ ਪੈਸੇ ਕਮਾਵੇ, ਪਰ ਉਸਨੇ ਇਹ ਸੋਚਿਆ ਵੀ ਆਪਣੇ ਮੈਂ ਪੰਜਾਬ ਦੇ ਵਿੱਚ ਰਹਿ ਕੇ ਹੀ ਪੰਜਾਬ ਦੇ ਵਿੱਚ ਕੰਮ ਕਰਕੇ ਆਪਣਾ ਜਿਹੜਾ ਗੁਜ਼ਾਰਾ ਕਰਨਾ ਹੈ। ਮੈਂ ਉਹਨਾਂ ਫੋਰਨਰ ਲੋਕਾਂ ਨੂੰ ਜਿਹੜੇ ਡਿਪੋਰਟ ਹੋ ਹੋ ਕੇ ਵਾਪਸ ਆਪਣੇ ਘਰਾਂ ਨੂੰ ਪਰਤਦੇ ਨੇ 50-50 ਲੱਖ ਰੁਪਏ ਲਾ ਕੇ, ਉਹਨਾਂ ਨੂੰ ਇੱਕ ਨਸੀਹਤ ਦੇਣਾ ਵੀ ਭਰਾਵੋ, ਆਪਣੇ ਪੰਜਾਬ ਦੇ ਵਿੱਚ ਬਹੁਤ ਕੰਮ ਨੇ, ਜੇ ਤੁਸੀਂ ਕਿਰਤ ਕਰਕੇ ਆਪਣਾ ਘਰ ਚਲਾਉਣਾ ਚਾਹੁੰਦੇ ਹੋ ਤਾਂ ਵਧੀਆ ਢੰਗ ਨਾਲ ਆਪਣੇ ਪੰਜਾਬ ਵਿੱਚ ਰਹਿ ਕੇ ਚਲਾ ਸਕਦਾ। ਗੱਲ ਕਰਾਵਾਂਗੇ ਉਸ ਨੌਜਵਾਨ ਦੇ ਨਾਲ। ਛੋਟੇ ਵੀਰ, ਕੀ ਨਾਮ ਆ ਆਪਣਾ?
ਵੀਰ ਜੀ, ਮੇਰਾ ਨਾਮ ਹਰਸਿਮਰਨ ਸਿੰਘ ਹੈ ਜੀ।
ਅੱਛਾ, ਤੇ ਕਿੰਨੇ ਚਿਰ ਤੋਂ ਜਿਹੜੇ ਇੱਥੇ ਤੁਸੀਂ ਸਰਕਾਰੀ ਕਾਲਜ ਦੇ ਗੇਟ ਤੇ ਕੰਮ ਕਰ ਰਹੇ ਹੋ?
ਹਾਂਜੀ ਵੀਰ ਜੀ। ਵੀਰ ਜੀ, ਮੈਨੂੰ 1.5 ਸਾਲ ਵਾਂਗਰਾ ਕੰਮ ਕਰਦੇ ਨੂੰ ਹੋ ਗਿਆ ਜੂਸ ਦਾ ਜੀ।
ਅੱਛਾ ਅੱਛਾ।
ਹਾਂਜੀ, ਉਰੇ ਰੇਹੜੀ ਲਾਉਂਦਿਆਂ ਨੂੰ ਵੀਰ ਜੀ ਸਾਲ ਵਾਂਗਰਾ ਹੋ ਗਿਆ ਉਰੇ।
ਹਾਂ ਹਾਂ।
ਹਾਂਜੀ ਵੀਰ ਜੀ।
ਇਸ ਤੋਂ ਪਹਿਲਾਂ ਜਿਹੜਾ ਹੈਗਾ ਕੀ ਕੰਮ ਕਰਦੇ ਸੀ ਤੁਸੀਂ?
ਮੈਂ ਵੀਰ ਜੀ ਪਹਿਲਾਂ ਕੱਪੜੇ ਦੀ ਦੁਕਾਨ 'ਤੇ ਕੰਮ ਲੱਗਿਆ ਹੋਇਆ ਸੀਗਾ ਜੀ।
ਅੱਛਾ, ਤੇ ਕਿੰਨਾ ਚਿਰ ਕੱਪੜੇ ਦੁਕਾਨ ਤੇ ਕੰਮ ਕੀਤਾ?
ਹਾਂਜੀ ਵੀਰ ਜੀ। ਉੱਥੇ ਵੀਰ ਜੀ 2 ਸਾਲ ਵਾਂਗਰਾ ਕੰਮ ਕੀਤਾ ਵੀਰ ਜੀ ਮੈਨੇ।
ਅੱਛਾ, 2 ਸਾਲ ਕੰਮ ਕੀਤਾ। ਕਿ ਉੱਥੇ ਜਿਹੜਾ ਕੱਪੜੇ ਦੁਕਾਨ ਤੇ ਕੰਮ ਕਰਦੇ ਸੀ, ਕਿਸੇ ਕੋਲ ਨੌਕਰੀ ਕਰਦੇ ਸੀ, ਉੱਥੇ ਗੁਜ਼ਾਰਾ ਸਹੀ ਢੰਗ ਨਾਲ ਨਹੀਂ ਚੱਲਦਾ ਸੀ?
ਹੈ ਵੀਰ ਜੀ, ਬਸ ਵੀਰ ਜੀ ਕਿਆ ਮਤਲਬ ਕਹਿ ਦਈਏ ਇਨਕਮ ਘੱਟ ਹੁੰਦੀ ਹੈ ਵੀਰ ਜੀ, ਲੱਗਦੇ ਸਾਰ ਆਪਾਂ ਕੰਮ ਸਿੱਖੇ ਹੁੰਦੇ ਆ, ਨਹੀਂ ਸਿੱਖੇ ਹੁੰਦੇ ਉੱਦਾਂ ਵੀਰ ਜੀ।
ਅੱਛਾ, ਕਿੰਨੀ ਸੈਲਰੀ ਜਿਹੜੀ ਹੈਗੀ ਆ ਉਸ ਦੁਕਾਨ ਤੋਂ ਤੁਹਾਨੂੰ ਮਿਲੀ, ਜਿਹੜੀ ਦੁਕਾਨ ਤੇ ਤੁਸੀਂ ਕੰਮ ਕਰਦੇ ਸੀ?
ਹਾਂ, ਮੈਂ ਵੀਰ ਜੀ 5-6 ਹਜ਼ਾਰ, 7,000, 8,000 ਇੱਦਾਂ ਸੈਲਰੀ ਮਿਲਦੀ ਸੀ ਵੀਰ ਜੀ।
ਕੀ 6-7 ਹਜ਼ਾਰ ਦੇ ਨਾਲ ਤੁਹਾਡਾ ਗੁਜ਼ਾਰਾ ਸਹੀ ਢੰਗ ਨਾਲ ਹੋ ਜਾਂਦਾ ਸੀ?
ਨਹੀਂ ਵੀਰ ਜੀ, 6-7 ਹਜ਼ਾਰ ਨਾਲ ਗੁਜ਼ਾਰਾ ਨਹੀਂ ਹੁੰਦਾ ਵੀਰ ਜੀ ਘਰ ਦਾ।
ਅੱਛਾ,
ਕਹਿੰਦੇ ਅੱਜ ਕੱਲ੍ਹ ਦੇ ਟਾਈਮ 'ਚ ਰਸੋਈ ਦਾ ਖਰਚਾ ਹੀ 10,000 ਦਾ ਹੈਗਾ।
ਫਿਰ ਕਿਵੇਂ ਸੋਚਿਆ, ਕਿਵੇਂ ਤੁਸੀਂ ਉੱਧਰੋਂ ਹਟ ਕੇ ਇੱਧਰ ਨੂੰ ਆਪਣਾ ਜਿਹੜਾ ਮਨ ਬਣਾਇਆ ਵੀ ਯਾਰ ਮੈਂ ਆਪਦਾ ਕੰਮ ਕਰਾਂ, ਵੀ ਮੈਂ ਇੱਕ ਰੇਹੜੀ ਲਾ ਕੇ ਜਿਹੜਾ ਕਾਲਜ ਦੇ ਮੇਨ ਗੇਟ ਤੇ ਆਪਣਾ ਗੁਜ਼ਾਰਾ ਕਰਾਂ?
ਵੀਰ ਜੀ, ਇਸ ਟਾਈਮ ਸਟਰੀਟ ਫੂਡ ਆ ਜਿਹੜਾ ਟਰੈਂਡਿੰਗ 'ਚ ਚੱਲ ਰਿਹਾ ਕੰਮ, ਅਤੇ ਉਸ ਬੇਸ 'ਤੇ ਸੋਚਦੇ ਹੋਇਆ ਫਾਦਰ ਸਾਹਿਬ ਕਹਿੰਦੇ ਕੀ ਕਰਨਾ ਚਾਹੋਗੇ? ਮੈਂ ਆਪਦਾ ਕੰਮ ਕਰਨਾ ਚਾਹੂੰਗਾ। ਤਾਂ ਉਹ ਕਹਿੰਦੇ ਕਰ ਲਾ। ਉਹਨਾਂ ਨੇ ਸਹਿਯੋਗ ਕੀਤਾ ਅਤੇ ਆਪਦਾ ਜੂਸ ਦਾ ਕੰਮ ਸਾਨੇ ਸ਼ੁਰੂ ਕੀਤਾ ਮੈਨੇ ਵੀਰ ਜੀ।
ਕਦੇ ਇਹ ਨਹੀਂ ਸ਼ਰਮ ਮਹਿਸੂਸ ਕੀਤੀ? ਸਾਡੇ ਜਿਹੜੇ ਨੌਜਵਾਨ ਹੈਗੇ ਨੇ, ਉਹ ਘਰ ਦਾ ਕੰਮ ਕਰਨ ਨੂੰ ਵੀ ਜੇ ਚੱਕੀ ਤੋਂ ਆਟਾ ਚੱਕਣ ਨੂੰ ਕਹਿੰਦੇ, ਉਹਦੀ ਵੀ ਸ਼ਰਮ ਮੰਨਦੇ ਨੇ। ਤੁਸੀਂ ਇਹ ਨਹੀਂ ਕਦੇ ਸ਼ਰਮ ਮੰਨੀ, ਯਾਰ ਮੈਂ ਸਿੱਖ ਸਰਦਾਰ ਮੁੰਡਾ ਹੋ ਕੇ ਕਾਲਜ ਦੇ ਗੇਟ ਤੇ ਖੜ੍ਹ ਕੇ ਜੂਸ ਵੇਚਣ ਲੱਗਿਆ?
ਨਹੀਂ ਵੀਰ ਜੀ, ਇੱਦਾਂ ਕੋਈ ਸ਼ਰਮ ਨਹੀਂ ਕਰੀ, ਕਿਉਂ ਮਿਹਨਤ ਵਿੱਚ ਕੋਈ ਸ਼ਰਮ ਨਹੀਂ ਹੈਗੀ ਵੀਰ ਜੀ। ਕਿ ਬਾਬੇ ਨਾਨਕ ਨੇ ਕਿਹਾ ਹੋਇਆ ਕੰਮ ਕਿਰਤ ਕਰੋ, ਵੀ ਹੱਥੀਂ ਮਿਹਨਤ ਕਰੋ।
ਕਿਵੇਂ ਹੁਣ ਇੱਥੇ ਤੁਸੀਂ ਜਿਹੜਾ ਹੈਗਾ ਕਿੰਨਾ ਕੁ ਗੁਜ਼ਾਰਾ ਹੋ ਜਾਂਦਾ ਇੱਥੋਂ ਇਸ ਤੁਹਾਡੀ ਦੁਕਾਨ ਦੇ ਉੱਪਰੋਂ?
ਵੀਰ ਜੀ, 10-12 ਹਜ਼ਾਰ ਰੁਪਏ ਮਹੀਨਾ ਕਮਾਈ ਜਾਂਦੇ ਹਾਂ। ਇਹਦੇ ਵਿੱਚ ਕਹਿੰਦੇ ਮਤਲਬ ਕਿ ਪਰ ਮੰਥ ਸੈਲਰੀ ਬੇਸ ਨਹੀਂ ਹੁੰਦਾ, ਕਦੇ 10,000, ਕਦੇ 12,000, ਕਦੇ 13,000, ਇੱਦਾਂ 15 ਵੀ ਹੈਗਾ ਸਰ, ਪਰ ਟਾਈਮ ਦੇ ਉੱਪਰ ਡਿਪੈਂਡ ਆ।
ਕੀ ਇਹ ਜਿਹੜਾ ਤੁਸੀਂ ਇੱਥੇ ਜੂਸ ਬਣਾ ਕੇ ਵੇਚਦੇ ਹੋ, ਇਹ ਬਾਕੀ ਦੁਕਾਨਾਂ ਨਾਲੋਂ ਵੱਖਰਾ ਕੋਈ ਆਪਣਾ ਰੱਖਿਆ ਹੋਇਆ ਟ੍ਰੈਂਡ ਇਹਦੇ ਵਿੱਚ, ਜਾਂ ਜਿਹੜਾ ਤੁਸੀਂ ਇੱਥੇ ਦਾ ਫੂਡ ਜਿਹੜਾ ਖਰੀਦ ਕੇ ਲੈ ਕੇ ਆਉਣਾ, ਕਿੱਥੋਂ ਖਰੀਦ ਕੇ ਲੈ ਕੇ ਆਉਣਾ ਇਹ?
ਜੀ ਮੰਡੀ ਵਿੱਚੋਂ ਲੈ ਕੇ ਆਉਂਦੇ, ਉਰੇ 150 ਮੀਟਰ 'ਤੇ ਮੰਡੀ ਆ ਉਰੇ, ਉੱਥੋਂ ਫਰੈਸ਼ ਜੂਸ ਲੈ ਕੇ ਆਉਂਦੇ ਹੈਗੇ, ਫਰੈਸ਼ ਜੂਸ ਬਣਾ ਕੇ ਦੇਈਦਾ। ਕੋਸ਼ਿਸ਼ ਆਪਣੀ ਇਹੀ ਚੱਲਦੀ ਹੈ ਵੀ ਜੀ।
ਅਕਸਰ ਦੇਖਣ ਦੇ ਵਿੱਚ ਇਹ ਵੀ ਆਇਆ ਵੀ ਸਾਡੇ ਜਿਹੜੇ ਪੰਜਾਬੀ ਲੋਕਾਂ ਦਾ ਇਹ ਲਾਂਭਾ ਰਹਿੰਦਾ ਅਕਸਰ ਸਾਡੇ ਪੰਜਾਬ ਦੇ ਲੋਕਾਂ ਤੇ ਵੀ ਜਿਹੜੇ ਹੈਗੇ ਨੇ ਸਾਡੇ ਪੰਜਾਬੀ ਲੋਕ ਕੋਲੇ ਜਿਹੜੇ ਗਾਹਕ ਘੱਟ ਖੜ੍ਹਦੇ ਨੇ, ਅਕਸਰ ਉਹ ਬਾਹਰਲੇ ਲੋਕਾਂ 'ਤੇ ਯਕੀਨ ਕਰਦੇ ਨੇ, ਉਹਨਾਂ ਕੋਲੇ ਜਾ ਕੇ ਜ਼ਿਆਦਾ ਕਸਟਮਰ ਜਿਹੜੇ ਹੈਗੇ ਨੇ ਉਹਨਾਂ ਤੋਂ ਖਾਣ ਪੀਣ ਦੀਆਂ ਵਸਤਾਂ ਖਰੀਦਦੇ ਨੇ। ਕੀ ਇਹ ਤੁਹਾਡੇ ਨਾਲ ਵੀ ਅਜਿਹਾ ਕਦੇ ਹੋਇਆ ਕੁਛ?
ਨਹੀਂ ਵੀ ਜੀ, ਇੱਦਾਂ ਦਾ ਕੁਛ ਹੋਇਆ ਨਹੀਂ, ਪਰ ਫਿਰ ਵੀ ਇੱਕ ਮਤਲਬ ਕਿ ਗਾਹਕ ਕਈ ਵਾਰ ਘੱਟ ਹੁੰਦਾ, ਕਈ ਵਾਰ ਗਾਹਕ ਇੱਦਾਂ ਹੀ ਹੁੰਦਾ ਸਾਡੇ ਕੋਲ ਸੰਭਲਿਆ ਵੀ ਨਹੀਂ ਜਾਂਦਾ ਹੈਗਾ ਵੀ ਜੀ। ਕਿਉਂ ਹੁਣ ਆਪਣੇ ਲੋਕ ਜਿਹੜੇ ਪੰਜਾਬ ਦੇ ਲੋਕ ਨੇ, ਜਿਹੜਾ ਫੋਰਨਰ ਬਾਹਰੋਂ ਆਉਂਦੇ ਨੇ ਕਿ ਛੁੱਟੀਆਂ ਆਉਂਦੇ ਨੇ ਸਰਦੀਆਂ ਟਾਈਮ 'ਤੇ, ਅਤੇ ਉਹ ਵੀ ਮਤਲਬ ਕਿ ਜੂਸ ਵਗੈਰਾ ਆਪਣੇ ਕੋਲ ਪੀਣ ਆਏ ਨੇਗੇ ਇਸ ਆਪਣੇ ਆਹ ਏਰੀਆ 'ਚ ਮਲੇਰਕੋਟਲਾ ਸ਼ਹਿਰ ਵਿੱਚ। ਅਤੇ ਹੁਣ ਮੈਂ ਇੱਥੇ ਲੋਕਲ ਹੋ ਕੇ ਮਤਲਬ ਕਿ ਉਰੇ ਕੰਮ ਰੇਹੜੀ ਲਾ ਰਿਹਾ, ਜੂਸ ਦਾ ਕੰਮ ਕਰ ਰਿਹਾ ਗਾ, ਹੱਥੀਂ ਕਿਰਤ ਕਰ ਰਿਹਾ ਗਾ।
ਕਿਤੇ ਨਾ ਕਿਤੇ ਇਹ ਤਾਂ ਨਹੀਂ ਹੈਗਾ ਵੀ ਜਿਵੇਂ ਮੁਹੰਮਦਨ ਸ਼ਹਿਰ ਹੈ ਮਲੇਰਕੋਟਲਾ, ਮੁਹੰਮਦਨ ਸ਼ਹਿਰ ਦੇ ਹੋਣ ਕਰਕੇ ਵੀ ਅਗਲੇ ਇਹ ਸੋਚਦੇ ਹੋਣਗੇ ਵੀ ਯਾਰ ਵੀ ਆਪਾਂ ਜਿਹੜਾ ਹੈਗਾ ਇਹ ਇਸ ਸਿੱਖ ਮੁੰਡੇ ਕੋਲੇ ਜਾ ਕੇ ਕਿਉਂ, ਵੀ ਆਪਾਂ ਦੂਜਿਆਂ ਕੋਲੇ, ਆਪਦੇ ਲੋਕਾਂ ਕੋਲੇ ਕਿਉਂ ਜੂਸ ਪੀਏ? ਇਹੋ ਜਿਹੀ ਗੱਲ ਤਾਂ ਨਹੀਂ ਕਦੇ ਹੋਈ?
ਨਹੀਂ ਵੀਰ ਜੀ, ਇੱਦਾਂ ਦੀ ਕੋਈ ਗੱਲ ਨਹੀਂ ਹੋਈ। ਜਿਹੜੇ ਜੂਸ ਵਿਕੇ ਜਾਂਦੇ ਨੇ ਗਾਹਕ, ਲੋਕਲ ਗਾਹਕ ਨੇ, ਪਿੰਡ ਵਾਲੇ ਗਾਹਕ ਨੇ, ਉਹ ਅੱਗੇ ਆਪਣੇ ਯਾਰਾਂ ਮਿੱਤਰਾਂ ਨੂੰ, ਪਰਿਵਾਰ ਮੈਂਬਰਾਂ ਨੂੰ, ਹੋਰਾਂ ਨੂੰ ਰੈਫਰ ਕਰਦੇ ਨੇ ਵੀ ਤੁਸੀਂ ਉਰੇ ਹੈਗੇ, ਉਰੇ ਮੁੰਡਾ ਸਰਦਾਰ ਖੜ੍ਹਾ ਕਾਲਜ ਰੋਡ 'ਤੇ, DC ਦਫ਼ਤਰ ਸਾਹਮਣੇ, ਉੱਥੇ ਜੂਸ ਪੀ ਕੇ ਜਾਓ ਕਾਲਜ ਦੇ ਨੇੜੇ।
ਤੁਸੀਂ ਇਹ ਜੇ ਮੈਂ ਸੋਚਣ ਦੇ ਵਿੱਚ ਦੇਖਦਾ ਸੀ ਪਹਿਲਾਂ ਵੀ DC ਦਫ਼ਤਰ ਜਾਂ ਫਿਰ ਇੱਧਰਲੇ ਪਾਸੇ ਸਰਕਾਰੀ ਕਾਲਜ ਹੈਗਾ, ਨਾ ਡੇਢ ਸਬਜ਼ੀ ਮੰਡੀ ਹੈਗੀ ਆ, ਨਾਲੇ ਵੀਡੀਓ ਬਲਾਕ ਆ, ਇਹੀ ਜਗ੍ਹਾ ਕਿਉਂ ਚੁਣੀ ਜਾ ਕੇ ਵੀ ਮੈਂ ਇਸ ਜਗ੍ਹਾ ਤੇ ਖੜ੍ਹ ਕੇ ਆਪਣਾ ਜਿਹੜਾ ਕਾਰੋਬਾਰ ਸ਼ੁਰੂ ਕਰਾਂ?
ਵੀਰ ਜੀ, ਇੱਕ ਤਾਂ ਇਹ ਦਫ਼ਤਰੀ ਏਰੀਆ ਆ ਗਿਆ, ਔਰ ਇਹ ਦਫ਼ਤਰ ਨੇ ਨੇੜੇ ਤੇੜੇ ਕਈ ਦਫ਼ਤਰ ਪਹੁੰਚ ਜਾਂਦੇ ਨੇ, ਕਾਲਜ ਆ ਜਾਂਦਾ, ਉੱਤੋਂ ਦੀ ਇੱਥੇ ਮੰਡੀ ਰੋਡ ਆ, ਮੰਡੀ ਵਿੱਚ ਜੂਸ ਸਭ ਤੋਂ ਮਤਲਬ ਕਿ ਜ਼ਿਆਦਾ ਵਿਕਦਾ। ਅਗਲਾ ਕਹਿੰਦਾ ਮੰਡੀ ਵਿੱਚੋਂ ਫਰੈਸ਼ ਜੂਸ ਮਿਲੂਗਾ। ਇਸ ਬੇਸਿਸ ਦਾ ਆਧਾਰ 'ਤੇ ਆਪਣੇ ਆਹ ਰੋਡ 'ਤੇ ਮਤਲਬ ਕੰਮ ਕਰਨਾ ਚਾਹਿਆ। ਨਾਲੇ ਸਰ ਉਰੇ ਰੋਡ 'ਤੇ ਖੁੱਲ੍ਹਾ ਮਤਲਬ ਕਿ ਰੋਡ ਆ, ਆਵਾਜਾਈ ਦਾ ਕੋਈ ਐਵੇਂ ਤੰਗ ਪਰੇਸ਼ਾਨ ਦਾ ਕੋਈ ਦਿੱਕਤ ਨਹੀਂ ਹੈਗੀ। ਜਿਵੇਂ ਆਪਾਂ ਬਾਜ਼ਾਰ ਵਿੱਚ ਚੌਂਕ ਵਿੱਚ ਰੇਹੜੀ ਲਾ ਕੇ ਜਾਂ ਫੂਡ ਕਾਰਟ ਲਾ ਕੇ ਖੜ੍ਹ ਜਾਂਦੇ ਹੈਗੇ ਆ, ਉੱਥੇ ਦਿੱਕਤ ਆਉਂਦੀ ਆ ਸਭ ਤੋਂ ਜ਼ਿਆਦਾ ਟਰੈਫਿਕ ਦੀ। ਜਿਵੇਂ ਹੁਣ ਸਰ ਇੱਥੇ ਮੇਰੇ ਕੋਲ ਖੁੱਲ੍ਹੀ ਜਗ੍ਹਾ ਹੈਗੀ, ਤੁਸੀਂ ਦੇਖ ਸਕਦੇ ਹੋਗੇ ਆਲੇ ਦੁਆਲੇ ਗੱਡੀ ਖੜ੍ਹਾਉਣ ਦੀ ਕੋਈ ਦਿੱਕਤ ਨਹੀਂ ਆਉਂਦੀ ਹੈਗੀ। ਅਤੇ ਆਪਣੀ ਬਸ ਕੋਸ਼ਿਸ਼ ਹੁੰਦੀ ਹੈ ਫਿਰ ਵੀ ਹੈ ਨਾ ਛੇਤੀ ਛੇਤੀ ਗਾਹਕ ਨੂੰ ਬਣਾ ਕੇ ਦਈਏ ਵੀ ਕਿ ਉਹਨਾਂ ਕਰਕੇ ਕਿਸੇ ਗਾਹਕ ਕਰਕੇ ਗੱਡੀ ਖੜ੍ਹਾਉਣ ਕਰਕੇ ਕਿਸੇ ਨੂੰ ਟਰੈਫਿਕ ਦੀ ਕੋਈ ਉਹ ਨਾ ਆਵੇ, ਅਸੁਵਿਧਾ ਨਾ ਆਵੇ।
ਅੱਛਾ, ਜਿਹੜੇ ਇਹ ਤੁਸੀਂ ਲਿਆ ਕੇ ਜਿਹੜੇ ਫਰੂਟ ਲੈ ਕੇ ਆਉਣਾ, ਜੂਸ ਇਹਨਾਂ ਦਾ ਕਰਦੇ ਹੋ, ਇਹ ਡੇਲੀ ਡੇਲੀ ਪਰਚੇਜ਼ ਕਰਦੇ ਹੋ ਕਿ ਇਹ ਸਟੋਰ ਕਰਕੇ ਰੱਖ ਲੈਂਦੇ ਹੋ ਪਹਿਲੇ ਤੁਸੀਂ ਵੀ ਹਾਂ ਆਪਾਂ ਇਕੱਠਾ ਲੈ ਕੇ ਰੱਖ ਲੈਂਦੇ ਹਾਂ?
ਨਹੀਂ ਵੀਰ ਜੀ, ਡੇਲੀ ਡੇਲੀ ਆਪਣੀ ਕੋਸ਼ਿਸ਼ ਆ ਵੀ ਤਾਂ ਫਰੈਸ਼ ਮਾਲ ਖਰੀਦੀਏ ਅਤੇ ਗਾਹਕਾਂ ਨੂੰ ਫਰੈਸ਼ ਜੂਸ ਬਣਾ ਕੇ ਦੇ, ਜਿੱਦਾਂ ਅਗਲਾ ਗਾਹਕ ਡਿਮਾਂਡ ਕਰਦਾ ਜੀ।
ਅੱਛਾ, ਤੁਸੀਂ ਆਪਣੀ ਇਸ ਕਿਰਤ ਨੂੰ ਲੈ ਕੇ ਜਿਹੜਾ ਹੈਗਾ ਬਹੁਤ ਸੋਹਣੀ ਕਿਰਤ ਕਰਨ ਲੱਗੇ ਹੋ ਤੁਸੀਂ ਆਪਣੇ ਪੰਜਾਬ ਦੇ ਵਿੱਚ ਰਹਿ ਕੇ। ਸਾਡੇ ਜਿਹੜੇ ਨੌਜਵਾਨ ਨੇ ਬਾਹਰਲੇ ਮੁਲਕਾਂ ਨੂੰ ਭੱਜਦੇ ਨੇ, ਪੰਜਾਬ ਦੇ ਵਿੱਚ ਕੰਮ ਕਰਨ ਤੋਂ ਜਿਹੜਾ ਗੁਰੇਜ਼ ਕਰਦੇ ਨੇ, ਸ਼ਰਮ ਮੰਨਦੇ ਨੇ, ਉਹਨਾਂ ਨੂੰ ਕੀ ਮਹਿਸੂਸ, ਕੀ ਉਹਨਾਂ ਨੂੰ ਜਿਹੜਾ ਆਪਣੇ ਮੈਸੇਜ ਦੇਣਾ ਚਾਹੋਗੇ ਆਪਣੇ ਵੱਲੋਂ ਤੁਸੀਂ?
ਵੀਰ ਜੀ, ਬਸ ਮਿਹਨਤ ਕਰੋ, ਕਿਰਤ ਕਰੋ, ਸੰਗ ਸ਼ਰਮ ਨਾ ਕਰੋ। ਮੈਂ ਕੰਮ ਕੋਈ ਛੋਟਾ ਨਹੀਂ, ਕੋਈ ਵੱਡਾ ਨਹੀਂ ਹੁੰਦਾ।
ਦੇਖੋ, ਬਹੁਤ ਸੋਹਣੀ ਜਿਹੜੀ ਸੋਚ ਇਸ ਨੌਜਵਾਨ ਦੀ ਹੈਗੀ ਆ, ਜਿਹੜਾ ਪੰਜਾਬ ਦੇ ਵਿੱਚ ਰਹਿ ਕੇ ਇਸ ਅਫਸਰਸ਼ਾਹੀ ਏਰੀਏ ਦੇ ਵਿੱਚ ਰਹਿ ਕੇ ਜਿਹੜਾ ਕਿਰਤ ਕਰਕੇ ਆਪਣਾ ਪਰਿਵਾਰ ਚਲਾ ਰਹੇ ਨੇ। ਇੱਕ ਸਭ ਤੋਂ ਵੱਡੀ ਜਿਹੜੀ ਮਿਸਾਲ ਹੈਗੀ ਆ, ਮੁਹੰਮਦਨ ਸ਼ਹਿਰ ਦੇ ਵਿੱਚ ਸਿੱਖ ਸਰਦਾਰ ਮੁੰਡਾ ਹੋ ਕੇ ਆਪਣੇ ਦਸਾਂ ਨਹੁੰ ਦੀ ਕਿਰਤ ਕਰਕੇ ਆਪਣੇ ਪਰਿਵਾਰ ਦਾ ਗੁਜ਼ਾਰਾ ਚੰਗੇ ਢੰਗ ਨਾਲ ਜਿਹੜਾ ਚਲਾ ਰਿਹਾ। ਇਹ ਸਾਡੇ ਉਹਨਾਂ ਨੌਜਵਾਨਾਂ ਨੂੰ ਇੱਕ ਬਹੁਤ ਵੱਡੀ ਨਸੀਹਤ ਦੇ ਰਹੇ ਨੇ ਜਿਹੜੇ ਕਿ ਪੰਜਾਬ ਦੇ ਵਿੱਚ ਰਹਿ ਕੇ ਕੰਮ ਕਰਨ ਤੋਂ ਗੁਰੇਜ਼ ਕਰਦੇ ਨੇ, ਸ਼ਰਮ ਮੰਨਦੇ ਨੇ ਵੀ ਯਾਰ ਆਪਾਂ ਕਿੱਥੇ ਰੇਹੜੀ ਲਾ ਕੇ ਕੰਮ ਕਰਾਂਗੇ। ਸਾਡੇ ਪੰਜਾਬ ਦੇ ਵਿੱਚ ਬਾਹਰੋਂ ਆ ਕੇ ਯੂਪੀ ਬਿਹਾਰ ਦੇ ਵਿੱਚੋਂ ਭਈਏ ਵਧੀਆ ਗੁਜ਼ਾਰਾ ਕਰਦੇ ਹਨ। ਵਧੀਆ ਜਿਹੜੇ ਇੱਥੇ ਰਹਿ ਕੇ ਵਧੀਆ ਕੰਮ ਕਰਕੇ ਵਧੀਆ ਜਿਹੜਾ ਆਪਣਾ ਜੀਵਨ ਬਤੀਤ ਕਰ ਰਹੇ ਨੇ, ਉਹਨਾਂ ਨੂੰ ਇੱਕ ਨਸੀਹਤ ਦੇ ਰਹੇ ਆ ਇਹ ਨੌਜਵਾਨ, ਜਿਹੜਾ ਇਸ ਸਰਕਾਰੀ ਕਾਲਜ ਔਰ ਡੀਸੀ ਦਫ਼ਤਰ ਦੇ ਸਾਹਮਣੇ ਖੜ੍ਹ ਕੇ ਆਪਣਾ ਇਸ ਜੂਸ ਦੀ ਰੇਹੜੀ ਲਾ ਕੇ ਬਹੁਤ ਸੋਹਣਾ ਗੁਜ਼ਾਰਾ ਕਰ ਰਹੇ ਹਨ, ਜਿੱਥੇ ਕਿ ਇਹ ਇੱਕ ਮਿਸਾਲ ਹੈ ਸਾਡੇ ਸਿੱਖ ਕੌਮ ਵਾਸਤੇ ਵੀ, ਸਾਡੇ ਸਿੱਖ ਕੌਮ ਦੇ ਵੀ ਜਿਹੜੇ ਪ੍ਰਬੰਧਕ ਕਮੇਟੀਆਂ ਦੇ ਨੌਜਵਾਨ ਬਣੇ ਹੋਏ ਨੇ, ਪ੍ਰਧਾਨ ਬਣੇ ਹੋਏ ਨੇ, ਜੋ ਵੀ ਬਣੇ ਹੋਏ ਨੇ, ਉਹਨਾਂ ਨੂੰ ਚਾਹੀਦਾ ਵੀ ਅਜਿਹੇ ਨੌਜਵਾਨਾਂ ਨੂੰ ਉਤਸ਼ਾਹਿਤ ਕਰਨਾ ਚਾਹੀਦਾ, ਇਹਨਾਂ ਨੂੰ ਹੌਸਲੇ ਦੇਣੇ ਚਾਹੀਦੇ ਨੇ, ਕਿਉਂਕਿ ਇੱਕ ਬੰਦਾ ਸਿੱਖੀ ਸਰੂਪ ਦੇ ਵਿੱਚ ਜਿਹੜਾ ਹੋ ਕੇ ਇਸ ਸ਼ਰੇਆਮ ਉਹਨਾਂ ਵਾਸਤੇ ਇੱਕ ਮਿਸਾਲ ਬਣੇ ਹੋਇਆ, ਜਿਹਨੇ ਇੱਕ ਮਿਸਾਲ ਸ਼ਹਿਰ ਮਲੇਰਕੋਟਲਾ ਦੇ ਵਿੱਚ ਕਾਇਮ ਕੀਤੀ ਹੈ। ਅਕਸਰ ਤੁਹਾਨੂੰ ਅਜਿਹੀਆਂ ਸਟੋਰੀਆਂ ਸ਼ਹਿਰ ਮਲੇਰਕੋਟਲਾ ਦੇ ਵਿੱਚੋਂ ਦਿਖਾਉਂਦੇ ਰਹਾਂਗੇ। ਕੈਮਰਾ ਪਰਸਨ ਹਰਮਨ ਦੇ ਨਾਲ On Air ਲਈ ਸਰਬਜੀਤ ਸਿੰਘ ਢੋਲਾ।